ਜਾਣੀ ਕਿ ਜਦੋਂ ਆਪਾਂ ਪਾਣੀ ਵੇਖਿਆ ਵੀ ਪਾਣੀ ਦਾ ਲੈਵਲ ਬਹੁਤ ਉੱਚਾ ਆ ਤੇ ਥੋੜਾ ਬਹੁਤਾ ਥੱਲੇ ਉਹ ਸਮਾਨ ਜਿੰਨਾ ਕਿ ਸਮੇਟਿਆ ਗਿਆ ਉਹ ਪਹਿਲਾਂ ਸਮੇਟਿਆ ਫਿਰ ਆਪਾਂ ਵੇਖਿਆ ਵੀ ਇਧਰ ਜਿੱਧਰ ਆਪਣਾ ਇਹ ਬੱਦੇ ਆ ਗਉਂਾ ਬੱਦੀਆਂ ਨੇ ਉਧਰ ਸ਼ੱਡ ਚ ਪਾਣੀ ਆ ਗਿਆ ਫਿਰ ਉੱਥੋਂ ਲਿਆ ਕੇ ਤੇ ਅੱਗੇ ਸ਼ਟਰਾਂ ਦੇ ਨਾਲ ਬੱਦੇ ਤੇ ਜਦੋਂ ਇਧਰ ਵੀ ਪਾਣੀ ਉੱਪਰ ਆ ਗਿਆ ਫਿਰ ਜਾਨੀ ਕਿ ਮਰਦਾ ਬੰਦਾ ਕੀ ਨਹੀਂ ਕਰਦਾ ਤੇ ਫਿਰ ਆਪਾਂ ਸਟਾਰਟ ਕੀਤਾ ਵੀ ਇਹਨਾਂ ਨੂੰ ਉੱਤੇ ਚੜ ਕੇ ਟਰਾਈ ਮਾਰਦੇ ਆ ਜੇ ਨਾ ਹੋਇਆ ਤਾਂ ਫਿਰ ਸੰਗਲ ਖੋਲਦਾਂਗੇ ਤੇ ਚਲੋ ਕਿਹੇ ਕਿਨਾਰੇ ਲੱਗ ਜਾਣਗੀਆਂ ਜਾਨ ਤੇ ਬਚਾਉਣੀ ਸੀ ਨਾ ਜਿਸ ਤਰ੍ਹਾਂ ਹੁਣ ਚੜਿਆ ਕਿੱਦਾਂ ਚੜਿਆ ਤੇ ਉਹ ਸੀੜੀਆਂ ਰਾਹੀਂ ਫਿਰ ਪਹਿਲੋਂ ਸਟਾਰਟ ਕੀਤਾ ਪਹਿਲੀ ਗੋ ਲੈ ਕੇ ਆਏ ਉੱਪਰ ਸਿੱਧਾ ਉੱਪਰ ਵਾਲੇ ਸੀੜੀ ਤੋਂ ਫਿਰ ਉਹ ਸਲਿੱਪ ਹੋ ਗਈ ਫਿਰ نیچے गिर ਗਈ ਫਿਰ ਆਪਾਂ ਕਿਹਾ ਵੀ ਇਦਾਂ ਤੇ ਨਹੀਂ ਚੜਨੀਆਂ ਪੂਰੀਆਂ ਫਿਰ ਆਪਾਂ ਸੇਬਿਆਂ ਵਾਲੀਆਂ ਬੋਰੀਆਂ ਲਈਆਂ ਸਟੈਪ ਬਾਈ ਸਟੈਪ ਥੋੜੀਆਂ ਹੀ ਤੇ ਜਾਨੀ ਕਿ ਪੰਜ ਛੇ ਪੋਰੀਆਂ ਸਟੈਪਾਂ ਤੇ ਪਛਾ ਕੇ ਤੇ ਉਹਨਾਂ ਦੇ ਜਾਨੀ ਕਿ ਕੱਲੇ ਕੱਲੇ ਪੈਰ ਆਪ ਚੁੱਕ ਕੇ ਰੱਖਣੇ ਪੈਂਦੇ ਸੀ ਆਪ ਤੇ ਤੁਹਾਨੂੰ ਪਤਾ ਵੀ ਡੰਗਰ ਨਹੀਂ ਚੁੱਕ ਕੇ ਰੱਖਣ। ਹਨੂ ਘਟੋ ਘਟ ਵੀ 4 ਘੰਟੇ ਲੱਗੇ ਜੀ ਦੋ ਬੰਦੇ ਹੀ ਤੇ 4 ਘੰਟੇ ਲੱਗੇ। ਦੇਖ ਰਹੇ ხੇ ਇਦਾਂ ਹੀ ਆ ਤੂੜੀ ਵਗੈਰਾ ਚਾਰਾ ਵਗੈਰਾ ਆ ਰਹੇ ਆ ਜੱਟ ਭਰਾ ਜਥੇ ਬੰਦियां ਆਉਂਦੇ ਜਾਂਦੇ ਖੋਛ ਲੈਂਦੇ ਆ ਵੀ ਚਾਰੇ ਵਗੈਰੇ ਦੀ ਜਰੂਰਤ ਹੈ ਫਿਰ ਜਿੰਨਾ ਕਿ ਜਰੂਰਤ ਹੁੰਦੀ ਹੈ ਇਦਾਂ ਪੋਰਾ ਦੱਲੀ ਦਾ ਦੋ ਚਾਰ ਦਿਨ ਲੰਘ ਜਾਂਦੇ ਆ। ਫਿਰ ਜਰੂਰ ਹੋਏ ਫਿਰ ਲੱਲੀ ਪਾਣੀ ਇੱਥੇ 6 ਤੋਂ 6.5 ਫੁੱਟ ਹੈ ਤੇ ਬਾਕੀ ਪਾਣੀ ਦਾ ਕੁਝ ਜ਼ਿਆਦਾ ਜਿਹੜਾ ਸੀ ਉਹ ਪ੍ਰਸ਼ਾਸਨ ਦੀ ਏਡੀ ਵੱਡੀ ਗਲਤੀ ਹੈ ਵੀ ਇਹ ਕੋਰੀਡੋਰ 3 ਫੁੱਟ ਉੱਚਾ ਆਇਆ ਜ਼ਮੀਨ ਦੇ ਲੈਵਲ ਤੋਂ ਉਹ ਜਿੱਥੋਂ ਕੋਰੀਡੋਰ ਨੂੰ ਰਸਤਾ ਸਟਾਰਟ ਹੁੰਦਾ ਆ ਉਥੋਂ ਲੈ ਕੇ ਤੇ ਇਧਰ ਪਿੰਡ ਚੱਕਾਂ ਵਾਲੀ 2 ਕਿਲੋਮੀਟਰ ਚ ਇੱਕ ਪੁਲੀ ਨਹੀਂ ਦਿੱਤੀ ਗਈ ਜਿਥੇ ਕਿ ਤਿੰਨ ਤੋਂ ਚਾਰ ਪੁੜੀਆਂ ਹੋਣੀਆਂ ਚਾਹੀਦੀਆਂ ਤੁਹਾਡੇ ਸਾਹਮਣੇ ਅਜੇ ਵੀ ਤੁਸੀਂ ਦੇਖ ਸਕਦੇ ਜੀ ਪਰਲੀ ਸਾਈਡ ਪਾਣੀ ਨਹੀਂ ਹੈ ਇੱਧਰ ਸਾਈਡ ਅਜੇ ਵੀ ਜਾਨੀ ਕਿ ਫਸਲ ਡੁੱਬੀ ਹੋਈ ਹੈ ਰੋਡ ਕਰਕੇ ਆ ਡਾਕ ਹੁਣ ਰੋਡ ਕਰਕੇ ਪਰਲੀ ਸਾਈਡ ਪਾਣੀ ਕਲੀਅਰ ਹੈ ਇਹ ਸਾਈਡ ਤੇ ਅਜੇ ਪੂਰਾ ਪਾਣੀ ਹੈ ਪਰਿਵਾਰ ਦੀ ਵੀ ਇਦਾਂ ਤੇ ਤੁਹਾਨੂੰ ਪਤਾ ਥੋੜਾ ਬਹੁਤਾ ਸਮਾਨ ਬਾਕੀ ਆ ਰਹੇ ਆ ਸੰਸਥਾ ਵਾਲੇ ਹੁੰਦੇ ਜਾਂਦੇ ਲੰਗਰ ਵਾਰੇ ਪੁੱਛ ਕੇ ਜਾਂਦੇ ਨੇ ਪ੍ਰਸ਼ਾਸਨ ਤੁਹਾਨੂੰ ਪਤਾ ਅਜੇ ਤੱਕ ਨਹੀਂ ਆਇਆ ਪੁੱਛਣ ਵੀ ਸਾਹਿਬ ਜੀ ਅਸੀਂ ਤਾਂ ਇਹ ਹੋ ਮੰਗਿਆ ਵੀ ਹੁਣ ਤੇ ਜਿਹੜਾ ਨੁਕਸਾਨ ਹੋਣਾ ਸੀ ਉਹ ਤੇ ਹੋ ਗਿਆ ਆਉਣ ਵਾਲੇ ਸਮੇਂ ਚ ਨੁਕਸਾਨ ਨਾ ਹੋਏ ਤੇ ਇਹ ਰੋਡ ਤੇ ਜਾਨੀ ਕਿ 2 ਕਿਲੋਮੀਟਰ ਚ ਤਿੰਨ ਤੋਂ ਚਾਰ ਪੁਲੀਆਂ ਦਿੱਤੀਆਂ ਜਾਣ ਇਹ ਪ੍ਰਸ਼ਾਸਨ ਤੋਂ ਮੰਗਿਆ